ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੰਦੀਪ, Sai Ji Animal and Bird Welfare Society ਤੋਂ। ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਪੰਛੀਆਂ ਦੇ ਕੇਸ ਸਭ ਤੋਂ ਜ਼ਿਆਦਾ ਪਟਿਆਲੇ ਵਿੱਚ ਆਣੇ ਸ਼ੁਰੂ ਹੋ ਗਏ ਨੇ। ਉਹਦਾ ਕਾਰਨ ਇੱਕ ਇਹ ਹੈ ਕਿ ਸਰਹੰਦ ਰੋਡ ਜਿਹੜੀ ਹੈ ਉਹ ਡਬਲ ਹੋ ਰਹੀ ਹੈ, ਉੱਥੇ ਪੇੜ ਕੱਟੇ ਜਾ ਰਹੇ ਨੇ। ਪੇੜ ਕੱਟਣ ਤੋਂ ਬਾਅਦ ਉਹ ਪੇੜ ਜਿਹੜੇ ਲੱਕੜ ਮੰਡੀ ਦੇ ਵਪਾਰੀ ਖਰੀਦਦੇ ਨੇ ਤੇ ਉਹਨਾਂ ਕੋਲ ਇਦਾਂ ਹੀ ਪੇੜਾਂ ਦੇ ਵਿੱਚ ਕਈ ਪੰਛੀ ਜਿਹੜੇ ਉਹ ਨਿਕਲ ਰਹੇ ਨੇ। ਸਾਨੂੰ ਇਹ 10ਵਾਂ 12ਵਾਂ ਕੇਸ ਹੈ ਜਿਹੜਾ ਸਾਡੇ ਕੋਲ ਆਇਆ। ਸਰਦਾਰ ਜੀ ਦੀ ਕਾਲ ਆਈ ਕਿ ਉਹਨਾਂ ਦੇ ਕੋਲ ਇੱਕ ਟਰਾਲੀ ਉਤਰੀ ਸੀ, ਜਿਹਦੇ ਵਿੱਚ ਉਹਨਾਂ ਨੂੰ ਇੱਕ ਪੰਛੀ ਦਾ ਬੱਚਾ ਮਿਲਿਆ ਤੇ ਹੋਰ ਵੀ ਕਈ ਪੰਛੀ ਦੇ ਬੱਚੇ ਸੀਗੇ ਜਿਹੜੇ ਉਹ ਉੜ ਗਏ। ਤੇ ਮੈਂ ਬਹੁਤ ਹੈਰਾਨ ਹੁੰਦਾ ਕਿ ਜਦੋਂ ਇਹ ਪੇੜ ਕੱਟ ਰਹੇ ਹੁੰਦੇ ਨੇ ਤਾਂ ਇਹ ਬਿਲਕੁਲ ਵੀ ਚੈੱਕ ਨਹੀਂ ਕਰਦੇ ਲੇਬਰ ਵਗੈਰਾ ਕਿ ਇਹਦੇ ਵਿੱਚ ਕੁਝ ਹੋ ਵੀ ਸਕਦਾ ਹੈ। ਜਦੋਂ ਉਹ ਲੱਦ ਕੇ ਇੱਥੇ ਲੈ ਆਉਂਦੇ ਨੇ, ਤੁਸੀਂ ਦੇਖ ਰਹੇ ਹੋ ਇਹ ਛੋਟਾ ਜਿਹਾ ਬੱਚਾ ਇਹਨਾਂ ਨੂੰ ਮਿਲਿਆ। ਇਹ ਇੱਕ ਆਊਲ ਦਾ ਬੇਬੀ ਹੈ, ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਛੋਟਾ ਜਿਹਾ ਬੇਬੀ ਹੈ, ਨਿਊ ਬੋਰਨ ਬੇਬੀ ਹੈ। ਹਜੇ ਮੇਰੇ ਖਿਆਲ ਨਾਲ ਇਹਨੂੰ 10-12 ਦਿਨ ਦਾ ਹੀ ਹੋਏਗਾ ਜੀ। ਇਹਦੀ ਮਦਰ ਜਾਂ ਇਹਦੇ ਪੇਰੈਂਟਸ ਇਹਨੂੰ ਲੱਭ ਰਹੇ ਹੋਣੇ, ਬਟ ਇਹ ਜਿਸ ਘੋਂਸਲੇ ਦੇ ਵਿੱਚ ਸੀਗਾ ਉਹ ਪੇੜ ਕੱਟ ਕੇ ਇੱਥੇ ਆ ਚੁੱਕਾ ਹੈ ਤੇ ਇਹਨਾਂ ਨੇ ਇੱਥੋਂ ਕੱਢਿਆ। ਇਹ ਵੀ ਬਹੁਤ ਮਿਹਰਬਾਨੀ ਇਹਨਾਂ ਦੀ ਕਿ ਇਹਨਾਂ ਨੂੰ ਇਹ ਦਿਖ ਗਿਆ। ਤੇ ਹੁਣ ਅਸੀਂ ਕੋਸ਼ਿਸ਼ ਕਰਾਂਗੇ, ਇਹਨੂੰ ਲੈ ਕੇ ਆਏ ਹਾਂ ਜੀ ਸ਼ੈਲਟਰ ਤੇ ਆਪਣੇ ਵੱਲੋਂ ਪੂਰੀ, ਇਹਨੂੰ ਜਦ ਤੱਕ ਹੋਏਗਾ ਇਹਨੂੰ ਵੱਡਾ ਕਰਾਂਗੇ, ਇਹਨੂੰ ਖਾਣਾ ਵਗੈਰਾ ਦੇਵਾਂਗੇ। ਤੁਸੀਂ ਸਾਡੀ ਜਿਹੜੀ ਵੀਡੀਓ ਹੈ ਉਹ ਸ਼ੇਅਰ ਕਰੋ ਤੇ ਮੈਂ ਅਪੀਲ ਕਰਦਾ ਕਿ ਜਿਹੜੇ ਲੋਕ ਪੇੜ ਕੱਟਦੇ ਨੇ ਉਹ ਇੱਕ ਵਾਰ ਜ਼ਰੂਰ ਦੇਖਿਆ ਕਰਨ ਵਿੱਚ ਕੁਝ ਹੈ ਕਿ ਨਹੀਂ। Thank you ਜੀ।
मैं जानू ना तोरे खतिया है। इस अदा पे जो हम कुर्बान गए जी, तोहरे नाना मैं।